ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਸੁਰਿੰਦਰ ਛਿੰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਡੀ ਵੀ ਆਰ ਅੰਬੇਦਕਰ ਫਾਊਂਡੇਸ਼ਨ ਵੱਲੋਂ ਦੂਸਰਾ ਬਲੱਡ ਕੈਂਪ ਲਗਾਇਆ ਗਿਆ ਵਾ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਮੇਨ ਮੈਂਬਰਾਂ ਨਾਲ, ਕੀ ਕਹਿਣਾ ਚਾਹੁੰਦੇ ਆ।
ਆਪਣੇ ਨਾਮ ਦੱਸ ਦਿਓ ਪਹਿਲਾਂ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਹਰਪ੍ਰੀਤ ਚੁੰਬਰ ਹੈ ਜੀ।
ਇਹ ਜਿਹੜਾ ਕੈਂਪ ਲੱਗਿਆ, ਇਹਦੇ ਬਾਰੇ ਦੱਸ ਦਿਓ।
ਹਾਂਜੀ।
ਜਿਹੜਾ ਕੈਂਪ ਲਗਾਇਆ ਤੁਸੀਂ, ਇਹਦੇ ਬਾਰੇ, ਕਿੰਨਵਾਂ ਕੈਂਪ ਹੈ, ਕਿੱਥੇ ਲੱਗਾ ਹੈ?
ਇਹ ਸਾਡਾ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਹੈ ਜੀ। ਇਹ ਮੋਹਨ ਓਸਵਾਲ ਹੋਸਪਿਟਲ ਦੇ ਵਿੱਚ ਲੱਗਾ ਹੋਇਆ ਹੈ ਜੀ।
ਤੇ ਕਿੰਨੇ ਕੁ ਹਾਲੇ ਤੱਕ ਡੋਨੇਟ ਕਰ ਚੁੱਕੇ ਨੇ ਬੰਦੇ?
ਸਾਡੇ ਵੀਹ ਤੋਂ ਪਲੱਸ ਡੋਨਰ ਡੋਨੇਟ ਕਰ ਚੁੱਕੇ ਨੇ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਯੂਥ ਨੂੰ ਤੁਸੀਂ?
ਯੂਥ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਜੁੜੋ ਅਤੇ ਜਿੱਦਾਂ ਕਿ ਅਸੀਂ ਐਕਟੀਵਿਟੀਆਂ ਬਾਬਾ ਸਾਹਿਬ ਦੇ ਨਾਮ 'ਤੇ ਕਰਵਾ ਰਹੇ ਹਾਂ, ਜਿਵੇਂ ਅਸੀਂ ਪਹਿਲਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਸੀ, ਬੁੱਕ ਕੰਪੀਟੀਸ਼ਨ ਕਰਵਾਇਆ ਅਤੇ ਅਸੀਂ ਹੋਰ ਇਸੇ ਤਰ੍ਹਾਂ ਵਿਚਾਰਧਾਰਾ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੁੜ ਕੇ ਅਸੀਂ ਕੰਮ ਕਰਦੇ ਰਹਿ ਰਹੇ ਹਾਂ ਅਤੇ ਇਹ ਸਾਡਾ ਦੂਸਰਾ ਵਿਸ਼ਾਲ ਖੂਨਦਾਨ ਕੈਂਪ ਆ।
ਜਿਹੜਾ ਤੁਹਾਡੇ ਵੱਲੋਂ ਟੂਰਨਾਮੈਂਟ ਕਰਵਾਇਆ ਗਿਆ ਸੀਗਾ, ਉਹ ਕਿੰਨੀ ਦੇਰ ਬਾਅਦ ਕਰਾਇਆ ਜਾਏਗਾ ਦੁਬਾਰਾ ਦੀ, ਅਗਲਾ ਕਦੋਂ ਹੋਏਗਾ?
ਅਸੀਂ ਉਹ ਅਗਲਾ ਟੂਰਨਾਮੈਂਟ ਇੱਕ ਸਾਲ ਬਾਅਦ ਫਿਰ ਦੁਬਾਰਾ ਚੌਦਾਂ ਅਪ੍ਰੈਲ ਨੂੰ ਕਰਾਵਾਂਗੇ।
ਤੇ ਹੋਰ ਅੱਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਮੁ- ਦੂਰ ਰਹਿ ਕੇ ਜਾਂ ਕਿਸੇ ਅਸੀਂ ਸਮਾਜ ਦੇ ਵਿੱਚ ਕੋਈ ਹੋਰ ਕੁਰੀਤੀਆਂ ਤੋਂ ਦੂਰ ਰਹਿ ਕੇ ਅਸੀਂ ਸਮਾਜ ਦੇ ਭਲਾਈ ਦੇ ਲਈ ਅਤੇ ਆਪਣੇ ਪੰਜਾਬ ਦੇ ਉਜਵਲ ਭਵਿੱਖ ਲਈ ਅਸੀਂ ਆਪਣਾ ਯੋਗਦਾਨ ਪਾਈਏ।
ਜਿਹੜਾ ਤੁਹਾਡੇ ਵੱਲੋਂ ਬੁੱਕ ਕੰਪੀਟੀਸ਼ਨ ਕਰਵਾਇਆ ਜਾਂਦਾ, ਉਹ ਕਿਵੇਂ ਕਰਵਾਇਆ ਜਾਂਦਾ ਤੇ ਕਿੱਥੇ ਕਿੱਥੇ ਕਰਵਾਇਆ ਜਾਂਦਾ?
ਇਹ ਸਾਡਾ ਬੁੱਕ ਕੰਪੀਟੀਸ਼ਨ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਕਰਵਾਇਆ ਜਾਂਦਾ ਹੈ, ਜੋ ਕਿ ਅਸੀਂ ਲੁਧਿਆਣੇ ਦੇ ਵਿੱਚ, ਪੰ ਪੰਜਾਬ ਦੇ ਹਰੇਕ ਕੋਨੇ ਦੇ ਵਿੱਚ ਇਹ ਪੇਪਰ ਹੁੰਦਾ ਹੈ ਅਤੇ ਇਸ ਪੇਪਰ ਦੀ ਅਸੀਂ ਬੁੱਕ ਲਾਂਚ ਕਰ ਦਿੱਤੀ ਆ ਅਤੇ ਉਹ ਸਾਡੇ ਨਾਲ ਸਾਡੇ ਤੋਂ ਬੁੱਕ ਕੋਈ ਵੀ ਲੈ ਸਕਦਾ ਹੈ ਅਤੇ ਉਹਦੇ 'ਚ ਦੋ ਤਰ੍ਹਾਂ ਦੇ ਅਸੀਂ ਪਾਰਟੀਸ਼ਨ ਕੀਤੀ ਹੋਈ ਹੈ ਅਤੇ ਏਜ ਇਫੈਕਟ ਹੈਗੇ ਆ ਉਹਦੇ 'ਚ ਅਤੇ ਉਸ ਹਿਸਾਬ ਨਾਲ ਅਸੀਂ ਇਹ ਦਿੱਤਾ ਹੋਇਆ ਹੈ।
ਤੇ ਜਿਹੜਾ ਉਹਦਾ ਫਸਟ ਪ੍ਰਾਈਜ਼, ਸੈਕਿੰਡ ਪ੍ਰਾਈਜ਼ ਕੀ ਰੱਖਿਆ ਜਾਂਦਾ ਤੁਹਾਡੇ ਵੱਲੋਂ?
ਹਾਂਜੀ, ਉਹਦੇ ਵਿੱਚ ਸਾਡਾ ਫਸਟ ਪ੍ਰਾਈਜ਼ ਪੰਜਾਹ ਹਜ਼ਾਰ ਹੈ, ਸੈਕਿੰਡ ਪ੍ਰਾਈਜ਼ ਤੀਹ ਹਜ਼ਾਰ ਅਤੇ ਚੌ ਥਰਡ ਪ੍ਰਾਈਜ਼ ਸਾਡਾ ਦਸ ਹਜ਼ਾਰ ਹੈ।
ਧੰਨਵਾਦ।
ਧੰਨਵਾਦ ਜੀ।
ਆਪਣੇ ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਤੇ ਜਿਹੜਾ ਇਹ ਕੈਂਪ ਲਗਾਇਆ, ਕਿੱਥੇ ਲਗਾਇਆ ਤੇ ਕਿੰਨਵਾਂ ਕੈਂਪ ਹੈ?
ਇਹ ਜਿਹੜਾ ਅੱਜ ਦਾ ਕੈਂਪ ਆ, ਦੂਸਰਾ ਵਿਸ਼ਾਲ ਖੂਨਦਾਨ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਇੱਕ ਸੌ ਤੇਤੀਵੇਂ ਜਨਮ ਦਿਵਸ ਨੂੰ ਸਮਰਪਿਤ ਹੈ।
ਕੀ ਬੋਲੋਗੇ?
ਇਹ ਮੋਹਨ ਦੇਈ ਓਸਵਾਲ ਹਸਪੀਟਲ, ਸ਼ੇਰਪੁਰ ਚੌਂਕ ਦੇ ਵਿੱਚ ਲਗਾਇਆ ਗਿਆ।
ਤੇ ਟੀਮ ਕਿੱਥੇ ਦੀ ਹੈਗੀ ਹੈ?
ਟੀਮ ਲੁਧਿਆਣੇ ਦੀ, doctor B R Ambedkar youth foundation registered.
Blood ਵਾਲੀ ਟੀਮ ਮੋਹਨ ਦੀ ਹੈ?
ਮੋਹਨ ਦੀ।
ਤੇ ਕਿੰਨੇ ਕੁ ਹਾਲੇ ਤੱਕ ਸਵੇਰੇ ਤੱਕ ਬਲੱਡ ਦੇ ਚੁੱਕੇ ਬੰਦੇ?
ਬਾਰਾਂ ਤੋਂ ਤੇਰਾਂ ਸਾਥੀ ਬਲੱਡ ਡੋਨੇਟ ਕਰ, ਅਸੀਂ ਸਾਢੇ ਦਸ ਵਜੇ ਸਟਾਰਟ ਕੀਤਾ ਆ, ਬਾਰਾਂ ਤੋਂ ਤੇਰਾਂ ਸਾਥੀ ਜਿਹੜੇ ਆ ਡੋਨਰ ਹੋ ਚੁੱਕੇ ਆ। ਲਗਾਤਾਰ ਲੜੀ ਚੱਲੀ ਜਾ ਰਹੀ ਆ ਵੀ ਕੋਸ਼ਿਸ਼ ਹੈ ਸਾਡੀ ਸੌ ਤੋਂ ਪਲੱਸ ਟਾਰਗੇਟ ਜਾਏਗਾ ਸਾਡਾ।
ਕੀ ਕਹਿਣਾ ਚਾਹੁੰਦਾ ਨੌਜਵਾਨ ਪੀੜ੍ਹੀ ਨੂੰ ਬਲੱਡ ਨੂੰ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਜੀ, ਜਿਹੜਾ ਨਸ਼ਿਆਂ ਤੋਂ ਦੂਰ, ਅਸੀਂ ਐਜੂਕੇਸ਼ਨ ਦੇ ਕੰਮ ਕਰਦੇ ਹਾਂ, ਮੈਡੀਕਲ ਫੀਲਡ 'ਤੇ ਕੰਮ ਕਰਦੇ ਹਾਂ, ਨਸ਼ਿਆਂ ਤੋਂ ਰਹਿਤ ਜਿਹੜੀ ਸਾਡੀ ਯੂਥ ਫਾਊਂਡੇਸ਼ਨ ਆ, ਬਿਲਕੁਲ ਸਾਡੀ ਨਸ਼ਿਆਂ ਤੋਂ ਰਹਿਤ ਹੈ ਅਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਸਲਾਹ ਦਿੰਦੇ ਹਾਂ ਅਤੇ ਅਵੇਅਰ ਕਰਦੇ ਹਾਂ ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਜਿਹੜਾ ਬਲੱਡ ਡੋਨੇਟ ਆ ਹਰ ਸਾਲ ਲਗਾਤਾਰ ਸਾਨੂੰ ਕਰਨਾ ਚਾਹੀਦਾ ਛੇ ਛੇ ਮਹੀਨੇ ਬਾਅਦ।
ਧੰਨਵਾਦ।
ਅੱਜ ਅੱਜ ਯੂਥ ਬਲੱਡ ਡੋਨਰਸ ਕਲੱਬ ਜਿਹੜੀ ਹੈਗੀ ਰਜਿਸਟਰਡ ਲੁਧਿਆਣਾ ਵੱਲੋਂ ਜਿਹੜਾ ਖੂਨਦਾਨ ਕੈਂਪ ਹੈ, ਸੈਕਿੰਡ ਖੂਨਦਾਨ ਕੈਂਪ ਹੈਗਾ, ਉਹ ਅੱਜ ਓਸਵਾਲ ਹਸਪੀਟਲ ਦੇ ਵਿੱਚ ਲਗਾਇਆ ਜਾ ਰਿਹਾ, ਜਿਹਦੇ ਵਿੱਚ ਬਹੁਤ ਸਾਰੇ ਸਾਡੇ ਦੋਨ ਡੋਨਰ ਸਾਥੀ ਹੈ ਜਿਹੜੇ ਅੱਜ ਬਲੱਡ ਡੋਨੇਟ ਕਰ ਰਹੇ ਆ ਔਰ ਬਹੁਤ ਸਾਰੇ ਲੋਕ ਆ ਜਿਹੜੇ ਇਸ ਮਿਸ਼ਨ ਨਾਲ ਜੁੜ ਰਹੇ ਨੇ।
ਅੱਗੇ ਨਾਮ
ਔਰ ਮੈਂ ਆਪਣੇ ਵੱਲੋਂ, ਗ੍ਰਹਿ ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ ਸਭ ਦਾ ਧੰਨਵਾਦ ਕਰਦਾ, ਡੋਨਰ ਸਾਥੀਆਂ ਦਾ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੁਆਰਾ ਜਿਹੜਾ ਦਿੱਤਾ ਗਿਆ ਬਲੱਡ ਹੈ ਉਹ ਕਿਸੇ ਹੋਰ ਦੀ ਕੀਮਤੀ ਜ਼ਿੰਦਗੀ ਨੂੰ ਬਚਾਉਂਦਾ। ਸੋ ਕਿਉਂ ਨਾ ਜਿਹੜਾ ਸਾਨੂੰ ਮੌਕਾ ਰੱਬ ਨੇ ਸਾਨੂੰ ਦਿੱਤਾ, ਇਹਦਾ ਭਰਪੂਰ ਫਾਇਦਾ ਲਿਆ ਜਾਵੇ, ਕਿਸੇ ਦਾ ਜੀਵਨ ਬਚਾਉਣ ਲਈ ਖੂਨਦਾਨ ਕਰੀਏ ਔਰ ਲੋਕਾਂ ਨੂੰ ਵੀ ਜਾਗਰੂਕ ਕਰੀਏ। ਇਸ ਮਿਸ਼ਨ ਨਾਲ ਜੁੜ ਕੇ ਬਹੁਤ ਸਾਰੀਆਂ ਕੀਮਤੀ ਜ਼ਿੰਦਗੀਆਂ ਬਚਾ ਸਕਦੇ ਹਾਂ ਅਸੀਂ, ਕਿਉਂਕਿ ਹੋਸਪਿਟਲਾਂ ਦੇ ਵਿੱਚ ਜੇਰੇ ਇਲਾਜ ਜਿਹੜੇ ਪੇਸ਼ੈਂਟ ਪਏ ਆ, ਉਹ ਖੂਨ ਤੋਂ ਵਾਂਝੇ ਨਾ ਰਹਿ ਜਾਣ, ਕਿਸੇ ਦਾ ਜੀਵਨ ਅਜਾਈਂ ਨਾ ਚਲਾ ਜਾਵੇ। ਸੋ ਇੱਕ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਿਹੜੇ ਮਿਸ਼ਨ ਨੂੰ ਅੱਗੇ ਤੋਰਦੇ ਹੋਏ ਖੂਨਦਾਨ ਕੈਂਪ ਦਾ ਜਿਹੜਾ ਵੱਡਾ ਉਪਰਾਲਾ ਇਸ ਟੀਮ ਨੇ ਕੀਤਾ, ਮੈਂ ਸ਼ਲਾਘਾ ਕਰਦਾ ਇਸ ਟੀਮ ਦੀ ਔਰ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਕਰਨ ਦੇ ਜਿਹੜਾ ਲੋਕਾਂ ਨੂੰ ਇਹ ਅੱਗੇ ਨਾਲ ਹੋ ਕੇ ਸਾਡਾ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਰਹਿਣਗੇ। ਧੰਨਵਾਦ ਜੀ।
ਨਾਮ ਦੱਸ ਦਿਓ ਪਹਿਲਾਂ ਆਪਣਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਦਵਿੰਦਰ ਸਿੰਘ ਸ਼ੇਰਪੁਰ।
ਅੱਜ ਤੁਸੀਂ ਕੈਂਪ 'ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਅੱਜ ਦੇ ਕੈਂਪ ਤੋਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਜੋ ਇਹ ਨੌਜਵਾਨ ਸਾਥੀਆਂ ਨੇ ਡਾਕਟਰ ਅੰਬੇਦਕਰ ਯੂਥ ਫਾਊਂਡੇਸ਼ਨ ਵੱਲੋਂ ਜੋ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਇੱਕ ਤਾਂ ਜੋ ਨੌਜਵਾਨ ਸਾਥੀ ਇਹਨਾਂ ਦੇ ਨਾਲ ਜੁੜਨਗੇ, ਇਹ ਇਹਦੇ ਨਾਲ ਬਹੁਤ ਲੋਕਾਂ ਦੀ ਜਾਨ ਬਚਾਉਂਦੇ ਨੇ। ਜਿਸ ਤਰ੍ਹਾਂ ਬਲੱਡ ਜੋ ਇੱਥੇ ਹੈਗਾ ਜ਼ਰੂਰਤਮੰਦਾਂ ਨੂੰ ਦਿੱਤਾ ਜਾਇਆ ਜਾਂ ਜਿਸ ਤਰ੍ਹਾਂ ਦੇ ਵੀ ਉਪਰਾਲਾ, ਬਹੁਤ ਵਧੀਆ ਉਪਰਾਲਾ ਵਾ। ਮੇਰੀ ਇਹੀ ਲੋਕਾਂ ਨੂੰ ਅਪੀਲ ਆ ਵੀ ਇਹਨਾਂ ਦਾ ਹਰ ਵਾਰ ਇਸੇ ਤਰ੍ਹਾਂ ਵੱਧ ਚੜ੍ਹ ਕੇ ਯੋਗ ਦਿਆ ਯੋਗਦਾਨ ਦਿਆ ਕਰਨ ਔਰ ਜਿਹੜਾ ਟੀਮ ਨੇ ਉਪਰਾਲਾ ਕੀਤਾ ਬਹੁਤ ਵਧੀਆ, ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਇਹਨਾਂ ਦੀ ਟੀਮ ਵੱਲੋਂ ਹੋਰ ਵੀ ਕਈ ਦੇ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ, ਜਿਵੇਂ ਪਿੱਛੇ ਜਿਹੇ ਨੇ ਇੱਕ ਟੂਰਨਾਮੈਂਟ ਵੀ ਕਰਾਇਆ ਸੀਗਾ ਨੌਜਵਾਨਾਂ ਨੂੰ ਨਸ਼ੇ ਦੂਰ ਰੱਖਣ ਲਈ, ਉਹਨੂੰ ਦੇਖ ਕੇ ਕਿਵੇਂ ਬੋ ਕਹਿ ਸਕਦੇ ਹੋ?
ਦੇਖੋ, ਜੋ ਇਹਨਾਂ ਨੇ ਜੋ ਉੱਥੇ ਉਪਰਾਲਾ ਕੀਤਾ, ਉਹ ਵੀ ਨੌਜਵਾਨਾਂ ਨੂੰ ਜੋੜਨ ਵਾਸਤੇ ਉਪਰਾਲਾ ਕੀਤਾ, ਸਮਾਜ ਦੇ ਵਿੱਚ ਵਧੀਆ ਉਹਦਾ ਸ ਸੰਦੇਸ਼ ਗਿਆ। ਔਰ ਜੋ ਅੱਜ ਇੱਥੇ ਉਪਰਾਲਾ ਕਰ ਰਹੇ ਨੇ, ਇਹਦੇ ਨਾਲ ਵੀ ਬੜਾ ਵੱਡਾ ਸੰਦੇਸ਼ ਜਾਏਗਾ, ਕਿਉਂਕਿ ਇਹ ਅੱਜ ਜੋ ਮੋਹਨ ਦੇ ਕੈਂਸਰ ਹੋਸਪਿਟਲ ਦੇ ਵਿੱਚ ਕੈਂਪ ਲੱਗਿਆ ਬਾਬਾ ਸਾਹਿਬ ਦੇ ਨਾਮ 'ਤੇ, ਮੈਂ ਦੇਖਿਆ ਵੀ ਇੱਥੇ ਸਾਡੇ ਜਿਹੜੇ ਨੌਜਵਾਨ ਨੇ, ਇਹਨਾਂ ਨੇ ਪਹਿਲੀ ਵਾਰੀ ਮੈਂ ਦੇਖਿਆ ਇੱਥੇ ਕੈਂਪ ਲਾਇਆ ਬਾਬਾ ਸਾਹਿਬ ਦੇ ਨਾਂ 'ਤੇ। ਇਹਦੇ ਨਾਲ ਬੜਾ ਵਧੀਆ ਮੈਸੇਜ ਜਾਏਗਾ, ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਨਿਕਲੇਗਾ, ਕਿਉਂਕਿ ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਨਾਂ ਬਚਾਈਆਂ ਜਾ ਸਕਦੀਆਂ ਇਸ ਬਲੱਡ ਦੇ ਨਾਲ।
ਧੰਨਵਾਦ। ਹਾਂਜੀ ਭਾਈ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਕਮਲ ਬੋਧ ਹੈ ਜੀ।
ਜੋ ਅੱਜ ਕੈਂਪ ਲਗਾਇਆ ਗਿਆ, ਇਹਦੇ ਬਾਰੇ ਦੱਸ ਦਿਓ ਥੋੜ੍ਹਾ।
ਇਹ ਕੈਂਪ ਜਿਹੜਾ ਹੈਗਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਅਤੇ ਮਹਾਤਮਾ ਜੋਤੀਰਾਓ ਫੂਲੇ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਜਿਹੜਾ ਅੱਜ ਅਸੀਂ ਇਹ ਕੈਂਪ ਕਰਵਾਉਣ ਕਰਵਾਏ ਕਰਵਾ ਰਹੇ ਹਾਂ।
ਥੋੜ੍ਹਾ ਉੱਚੀ।
ਅਤੇ ਸਵੇਰ ਤੋਂ ਹੀ ਨੌਜਵਾਨਾਂ ਦੇ ਵਿੱਚ ਬਹੁਤ ਸਾਰਾ ਜਿਹੜਾ ਭਾਰੀ ਉਤਸ਼ਾਹ ਅਤੇ ਲਗਾਤਾਰ ਹੀ ਸਾਨੂੰ ਜਿਹੜੇ ਹੈਗੇ ਆ ਜਿਹੜੇ ਬਲੱਡ ਡੋਨੇਟ ਕਰਨ ਦੇ ਲਈ ਫੋਨ ਕਾਲਸ ਆ ਰਹੀਆਂ ਨੇ ਅਤੇ ਸਾਰੇ ਹੀ ਨੌਜਵਾਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਕਹਿੰਦੇ ਨੇ ਖੂਨਦਾਨ ਮਹਾਂਦਾਨ, ਕਿਸੇ ਦੇ ਜਿਹੜਾ ਹੈਗਾ ਕਿਸੇ ਦੀ ਕੀਮਤੀ ਜਿਹੜੀ ਜਾਨ ਆ ਉਹ ਅਸੀਂ ਜਿਹੜੀ ਬਚਾਉਣ ਦੇ ਲਈ ਆਪਣਾ ਯੋਗਦਾਨ ਪਾਵਾਂਗੇ। ਬਹੁਤ ਹੀ ਵਧੀਆ ਇੱਕ ਅਸੀਂ ਜਿਹੜਾ ਹੈਗਾ ਸਮਾਜ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਮੈਸੇਜ ਦਈਏ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਅਤੇ ਜੇਕਰ ਮਹਾਂਪੁਰਸ਼ਾਂ ਦੀ ਗੱਲ ਕਰੀਏ ਤਾਂ ਅਸੀਂ ਉਹਨਾਂ ਦਾ ਜਿਹੜਾ ਜੀਵਨ ਜਿਹੜਾ ਜੀਵਨ ਆ ਜਾਂ ਸੰਘਰਸ਼ ਹੈਗਾ, ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਇਸ ਕਰਕੇ ਸਾਡੀ ਜਿਹੜੀ ਔਰਗਨਾਈਜੇਸ਼ਨ ਦਾ ਇਹੀ ਹਮੇਸ਼ਾ ਮੋਟਿਵ ਰਹਿੰਦਾ ਕਿ ਅਸੀਂ ਜਿੰਨਾ ਹੋ ਸਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੇ ਮਹਾਂਪੁਰਸ਼ਾਂ ਦੀ ਜਿਹੜੀ ਆਈਡੀਓਲੋਜੀ ਹੈ, ਜਿਹੜੇ ਵਿਚਾਰ ਆ ਜਿਹੜੇ ਉਹਨਾਂ ਦੇ ਕਿਸੇ ਵੀ ਮਾਧਿਅਮ ਰਾਹੀਂ ਜਾਂ ਕਿਸੇ ਵੀ ਐਕਟੀਵਿਟੀਜ਼ ਰਾਹੀਂ ਜਿਹਦੇ ਨਾਲ ਨੌਜਵਾਨਾਂ ਦੇ ਵਿੱਚ ਵਧੀਆ ਮੈਸੇਜ ਆਵੇ ਅਤੇ ਇੱਕ ਵਧੀਆ ਸਾਡੇ ਨਾਲ ਜਿਹੜੇ ਹੈਗੇ ਆ ਨੌਜਵਾਨ ਇਹ ਨਸ਼ਿਆਂ ਤੋਂ ਜਾਂ ਹੋਰ ਜਿਹੜੀਆਂ ਜਿਹੜੀਆਂ ਸਮਾਜ ਦੇ ਅੰਦਰ ਕੁਰੀਤੀਆਂ ਚੱਲਦੀਆਂ ਉਹਨਾਂ ਤੋਂ ਦੂਰ ਰਹਿਣ ਅਤੇ ਜਿਹੜੇ ਨੌਜਵਾਨ ਸਾਡੇ ਨਾਲ ਜੁੜਨ ਜੀ।
ਇਸ ਤੋਂ ਇਲਾਵਾ ਤੁਹਾਡੇ ਵੱਲੋਂ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਜਾਂਦੇ ਲੋਕ ਭਲਾਈ ਵਾਸਤੇ?
ਇਸ ਤੋਂ ਇਲਾਵਾ ਜਿਹੜੇ ਹੈਗੇ ਆ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ 'ਤੇ ਅਸੀਂ ਜਿਹੜੇ ਕੰਮ ਕਰਦੇ ਹਾਂ ਅਤੇ ਰੈਗੂਲਰਲੀ ਅਸੀਂ ਸਮਾਜ ਦੇ ਅੰਦਰ ਐਕਟੀਵਿਟੀਜ਼ ਕਰਦੇ ਰਹਿੰਦੇ ਹਾਂ। ਜਿਵੇਂ ਕਿ ਹਰ ਸਾਲ ਜਿਹੜਾ ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਦੀ ਸਹਾਇਤਾ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਪੇਪਰ ਲਿਆ ਜਾਂਦਾ ਅਤੇ ਉਹ ਹਰ ਸਾਲ ਜਿਹੜਾ ਹੈਗਾ ਅਸੀਂ ਉਹ ਕਰਵਾਉਂਦੇ ਹਾਂ ਲੁਧਿਆਣੇ ਦੇ ਵਿੱਚ ਵੀ, ਅਤੇ ਇਸ ਸਾਲ ਵੀ ਜਿਹੜਾ ਹੈਗਾ ਉਹ ਪੱਚੀ ਅਗਸਤ ਦਿਨ ਐਤਵਾਰ ਨੂੰ ਜਿਹੜਾ ਹੈਗਾ ਪੂਰੇ ਲੁਧਿਆਣੇ ਦੇ ਅੰਦਰ ਅਸੀਂ ਕਰਵਾਉਣ ਜਾ ਰਹੇ ਹਾਂ। ਅਤੇ ਲਾਸਟ ਵੀਕ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ 'ਤੇ ਅਸੀਂ ਇੱਕ ਚੌਦਾਂ ਅਪ੍ਰੈਲ ਨੂੰ ਅਸੀਂ ਇੱਕ ਕ੍ਰਿਕਟ ਟੂਰਨਾਮੈਂਟ ਵੀ ਕਰਵਾਇਆ ਸੀ। ਉਸ ਤੋਂ ਬਾਅਦ ਰੈਗੂਲਰਲੀ ਅਸੀਂ ਜਿਹੜੇ ਹੈਗੇ ਸਾਡੇ ਨੌਜਵਾਨ ਹੈਗੇ ਆ, ਕਿੱਦਾਂ ਅਸੀਂ ਉਹਨਾਂ ਨੂੰ ਆਪਣੇ ਸਾਡੇ ਸਮਾਜ ਦੇ ਪ੍ਰਤੀ ਕੀ ਅਧਿਕਾਰ ਨੇ, ਸਾਡੇ ਕੀ ਰਾਈਟਸ ਨੇ, ਅਸੀਂ ਕਿੱਦਾਂ ਜਿਹੜੀ ਯੂਥ ਆ ਜਿਹੜੀ ਆ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਆ, ਅਸੀਂ ਕਿੱਦਾਂ ਉਹਨੂੰ ਐਜੂਕੇਸ਼ਨਲ ਤੌਰ 'ਤੇ ਕਿੱਦਾਂ ਅਵੇਅਰ ਕਰ ਸਕਦੇ ਹਾਂ, ਸੋਸ਼ਲੀ ਕਿੱਦਾਂ ਅਵੇਅਰ ਕਰ ਸਕਦੇ ਹਾਂ, ਕਿੱਦਾਂ ਅਸੀਂ ਸਮਾਜਿਕ ਲੈਵਲ ਦੇ ਵਿੱਚ ਵਿਚਰਨਾ, ਵੱਖ ਵੱਖ ਜਿਹੜੇ ਹੈਗੇ ਆ ਜਿਹੜੇ ਛੋਟੇ ਛੋਟੇ ਸਮਾਗਮ ਹੋ ਗਿਆ, ਛੋਟੇ ਛੋਟੇ ਕੈਡਰ ਕੈਂਪ ਹੋ ਗਿਆ, ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਹਮੇਸ਼ਾ ਹੀ ਨੌਜਵਾਨਾਂ ਨੂੰ ਨਾਲ ਜਿਹੜਾ ਹੈਗਾ ਮੈਸੇਜ ਦਿੰਦੇ ਰਹਿੰਦੇ ਹਾਂ ਜੀ।
ਜਿਹੜਾ ਤੁਹਾਡੇ ਵੱਲੋਂ ਟੂਰਨਾਮੈਂਟ ਕਰਵਾ ਕੇ ਕਰਵਾਇਆ ਗਿਆ ਸੀਗਾ, ਉਸ ਟੂਰਨਾਮੈਂਟ ਤੋਂ ਕਿਸ ਤਰ੍ਹਾਂ ਮਤਲਬ ਕਿ ਮਹਿਸੂਸ ਹੋਇਆ ਤੁਹਾਨੂੰ, ਕਿਵੇਂ ਦਾ ਲੱਗਾ ਕਿ ਲੋਕ ਨਿਆਣੇ ਨੌਜਵਾਨ ਪੀੜ੍ਹੀ ਨਸ਼ੇ ਨੂੰ ਛੱਡ ਕੇ ਤੁਹਾਡੇ ਵੱਲੋਂ ਆਈ ਜਿਹੜੀ?
ਹਾਂਜੀ। ਹਾਂਜੀ, ਮੈਂ ਦੱਸਣਾ ਚਾਹੁੰਦਾ ਕਿ ਅਸੀਂ ਜਦੋਂ ਟੂਰਨਾਮੈਂਟ ਤੋਂ ਉਪਰੰਤ ਸਾਨੂੰ ਆਫਟਰ ਇੱਕ ਜਾਂ ਦੋ ਦਿਨਾਂ ਦੇ ਬਾਅਦ ਸਾਨੂੰ ਬਹੁਤ ਸਾਰੀਆਂ ਟੀਮਾਂ ਦੇ ਫੋਨ ਕਾਲਸ ਵੀ ਆਏ ਕਿ ਤੁਸੀਂ ਸਾਨੂੰ ਇਹ ਦੱਸੋ ਕਿ ਨੈਕਸਟ ਜਿਹੜਾ ਹੈਗਾ ਉਹ ਟੂਰਨਾਮੈਂਟ ਤੁਸੀਂ ਕਦੋਂ ਕਰਵਾਓਗੇ। ਤੋ ਇਸ ਕਰਕੇ ਮਤਲਬ ਅਸੀਂ ਮੰਨਦੇ ਹਾਂ ਕਿ ਇਹ ਇੱਕ ਵਧੀਆ ਸਾਡੇ ਲਈ ਇਹ ਇਹ ਉਪਲਬਧੀ ਹੈਗੀ ਆ ਕਿ ਜਿਹੜੇ ਹੈਗੇ ਆ ਨੌਜਵਾਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਅਤੇ ਹੁਣ ਉਹ ਮਤਲਬ ਰੈਗੂਲਰ ਹੀ ਸਾਡੇ ਟੱਚ ਦੇ ਵਿੱਚ ਹੈਗੇ ਆ ਵੀ ਤੁਸੀਂ ਸਾਨੂੰ ਇੱਕ ਵਾਰੀ ਤੁਸੀਂ ਦੱਸ ਦਿਓ, ਜਦੋਂ ਅਸੀਂ ਹੋਰ ਵੱਧ ਤੋਂ ਵੱਧ ਜਿੰਨੀਆਂ ਟੀਮਸ ਹੈਗੀਆਂ ਪਾਰਟੀਸਪੇਟ ਕਰਾਂਗੇ ਅਤੇ ਬਸ।
ਕਈ ਵਾਰ ਕਿਸੇ ਗਰੀਬ ਨੂੰ ਬਲੱਡ ਦੀ ਲੋੜ ਹੁੰਦੀ ਆ, ਉਹ ਨਹੀਂ ਪੈਸੇ ਪੇ ਕਰ ਸਕਦਾ, ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ ਤਾਂ ਕਿਵੇਂ ਕਰ ਸਕਦਾ?
ਹਾਂਜੀ, ਉਹ ਅਸੀਂ ਤੁਹਾਨੂੰ ਕੰਟੈਕਟ ਨੰਬਰ ਦੇਵਾਂਗੇ ਜੀ। ਲੁਧਿਆਣੇ ਦੇ ਅੰਦਰ ਚਾਹੇ ਕਿਸੇ ਵੀ ਹੋਸਪਿਟਲ ਦੇ ਵਿੱਚ ਕਿਸੇ ਨੂੰ ਵੀ ਜਿਹੜੀ ਬਲੱਡ ਦੀ ਜ਼ਰੂਰਤ ਹੈਗੀ ਹੈ, ਉਹ ਸਾਡੇ ਜਿਹੜੇ ਕੰਟੈਕਟ ਨੰਬਰ ਤੁਹਾਨੂੰ ਦੇਵਾਂਗੇ, ਉਹ ਤੁਸੀਂ ਜਿਹੜੇ ਹੈਗੇ ਆ ਸੰਪਰਕ ਕਰਨ ਲੁਧਿਆਣੇ ਦੇ ਅੰਦਰ ਤੁਹਾਨੂੰ ਕਿਤੇ ਵੀ ਜਿਹੜਾ ਹੈਗਾ।
ਆਪਣਾ ਕੰਟੈਕਟ ਨੰਬਰ ਬੋਲ ਦਿਓ।
ਹਾਂਜੀ, ਕੰਟੈਕਟ ਨੰਬਰ ਹੈਗਾ ਜੀ ਇੱਕ ਤਾਂ ਏਟ ਜਿਹੜਾ ਹੈਗਾ ਟ੍ਰਿਪਲ ਜ਼ੀਰੋ ਅਤੇ double zero one three six eight, double nine one double five four one double zero eight. ਬਾਕੀ ਸਕਰੀਨ ਦੇ ਥੱਲੇ ਜਿਹੜੇ ਨੰਬਰ ਹੈਗੇ ਆ ਉੱਥੇ ਤੁਸੀਂ।